ਗੁਰੂ ਮਹਾਰਾਜ ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨਾ ਆ, ਸਮਰੱਥ ਬਖਸ਼ੀਂ, ਇਹ ਬਿਨਾਂ ਦਿਮਾਗ ਵਾਲੇ ਬੰਦੇ 'ਚ ਦਿਮਾਗ ਪਾਇਓ, ਇਹਨੂੰ ਸੋਝੀ ਬਖਸ਼ਿਓ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੇ ਮੁੱਖ ਮਾਰਗਾਂ ਤੇ ਬੈਠ ਕੇ ਕਿਸਾਨ ਇੰਨੀ ਦਿਨੀਂ ਆਪਣੇ ਹੱਕਾਂ ਲਈ ਧਰਨੇ ਪ੍ਰਦਰਸ਼ਨ ਕਰ ਰਹੇ ਹਨ। ਉੱਥੇ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਦੇ ਸਮਰਥਨ 'ਚ ਪੰਜਾਬ 'ਚ ਬੈਠੇ ਕਿਸਾਨਾਂ ਵੱਲੋਂ ਵੀ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਮੋਦੀ ਸਰਕਾਰ ਨੂੰ ਖੇਤੀ ਸੁਧਾਰ ਬਿੱਲ ਨੂੰ ਰੱਦ ਕਰਵਾਉਣ ਲਈ ਮੰਗਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦਿਆਂ ਅੱਜ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵੱਖ-ਵੱਖ ਜਗ੍ਹਾ ਤੋਂ ਹੁੰਦੀ ਹੋਈ ਟਰੈਕਟਰ ਰੈਲੀ ਅੰਮ੍ਰਿਤਸਰ ਵਿਰਾਸਤੀ ਮਾਰਗ ਤੇ ਪਹੁੰਚੀ ਅਤੇ ਵਿਰਾਸਤੀ ਮਾਰਗ ਤੇ ਆ ਕੇ ਕਿਸਾਨਾਂ ਵੱਲੋਂ ਪਹਿਲੇ ਅਰਦਾਸ ਬੇਨਤੀ ਕੀਤੀ ਗਈ। ਉਸ ਤੋਂ ਬਾਅਦ ਕਿਸਾਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਖੇਤੀ ਸੁਧਾਰ ਬਿੱਲ ਜਲਦ ਹੀ ਮੋਦੀ ਸਰਕਾਰ ਨੂੰ ਹੁਣ ਰੱਦ ਕਰ ਦੇਣੇ ਚਾਹੀਦੇ ਹਨ। ਨਾਲ ਹੀ ਉਹਨਾਂ ਨੇ ਮੰਗ ਕੀਤੀ ਕਿ ਅਸੀਂ ਲੰਮੇ ਸਮੇਂ ਤੋਂ ਮੰਗ ਕਰਦੇ ਆ ਰਹੇ ਸੀ ਕਿ ਪਾਕਿਸਤਾਨ ਬਾਰਡਰ ਕਿਸਾਨਾਂ ਵਾਸਤੇ ਖੋਲ੍ਹ ਦਿੱਤੇ ਜਾਣ ਤਾਂ ਜੋ ਕਿਸਾਨ ਉੱਥੇ ਜਾ ਕੇ ਵੀ ਵਪਾਰ ਕਰ ਸਕਣ, ਲੇਕਿਨ ਮੋਦੀ ਸਰਕਾਰ ਨੇ ਅਜਿਹਾ ਨਾ ਕਰਕੇ ਹੁਣ ਅੰਬਾਨੀ ਅਡਾਨੀ ਦੇ ਵਪਾਰ ਲਈ ਪਾਕਿਸਤਾਨ ਦਾ ਬਾਰਡਰ ਖੋਲ੍ਹਿਆ, ਤਾਂ ਜੋ ਕਿਸਾਨ ਕਦੇ ਵੀ ਇਸ ਤਰ੍ਹਾਂ ਨਹੀਂ ਹੋਣ ਦੇਣਗੇ। ਇਸ ਦੇ ਨਾਲ ਹੀ ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਜੋ ਬੀਤੇ ਦਿਨ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਵੱਲੋਂ ਮੋਦੀ ਸਰਕਾਰ ਨੂੰ ਬੈਨਰ ਦਿਖਾ ਕੇ ਖੇਤੀ ਕਾਨੂੰਨ ਰੱਦ ਕਰਨ ਲਈ ਕਿਹਾ ਗਿਆ ਸੀ ਤੇ ਨਰਿੰਦਰ ਮੋਦੀ ਵੱਲੋਂ ਉਹਨਾਂ ਵੱਲ ਕੋਈ ਵੀ ਰਿਸਪੌਂਸ ਨਾ ਦੇਣ ਤੇ ਇੱਥੋਂ ਪਤਾ ਲੱਗਦਾ ਹੈ ਕਿ ਮੋਦੀ ਦੀ ਧੌਣ 'ਚ ਸਰੀਆ ਅੜਿਆ ਹੋਇਆ ਹੈ, ਜੋ ਹੁਣ ਕਿਸਾਨ ਹੀ ਕੱਢਣਗੇ।
ਵਾਹਿਗੁਰੂ ਜੀ ਕਾ ਖਾਲਸਾ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ।
ਹਾਂਜੀ, ਵੇਖੋ, ਅਸੀਂ ਨਾ ਅੱਜ ਉਹ ਸ਼ਹੀਦਾਂ ਨੂੰ ਯਾਦ ਕਰਨੇ ਆ। ਸਾਡੇ ਪਰਿਵਾਰ ਨੇ, ਸਾਡੇ ਗੁਰੂ ਸਾਹਿਬ ਦੇ ਪਰਿਵਾਰ ਨੇ ਅੱਜ ਆਪਣੀ ਲਾਮਿਸਾਲ ਸ਼ਹੀਦੀ ਦੇ ਕੇ ਸਾਨੂੰ ਸਾਰੇ ਹਿੰਦੁਸਤਾਨ ਨੂੰ ਬਚਾਇਆ, ਮਨੁੱਖਤਾ ਨੂੰ ਬਚਾਇਆ। ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅਸੀਂ ਇਹ ਪ੍ਰਣ ਲੈ ਕੇ ਆਏ ਆ ਵੀ ਸ਼ਹੀਦੋ ਸਿੰਘੋ, ਆਪਣੀ ਸੋਚ ਤੇ ਆਪਣੇ ਸੋਚ ਤੇ ਪਹਿਰਾ, ਤੁਹਾਡੀ ਜਿਹੜੀ ਸ਼ਹੀਦੀਆਂ ਵਾ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅਸੀਂ ਵੀ ਅੱਜ ਲੜ ਰਹੇ ਆ। ਪਾਤਸ਼ਾਹ, ਤੁਸੀਂ ਲੜਾਉਣ ਡਏ ਜੇ। ਅੱਜ ਸਾਡੇ ਜਿਹੜੇ ਪਰਿਵਾਰ ਆ ਦਿੱਲੀ ਦੇ ਵਿੱਚ ਬੈਠੇ, ਉਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ਿਓ। ਜਿਹੜਾ ਮੋਦੀ ਆ, ਇਹਨੂੰ ਸੁੱਧ ਬੁੱਧੀ ਬਖਸ਼ਿਓ। ਇਹਦਾ ਦਿਮਾਗ ਨਹੀਂ ਹੈਗਾ, ਦਿਮਾਗ ਤੋਂ ਪੈਦਲ ਆ, ਇਹਨੂੰ ਮਹਾਰਾਜ ਸੁੱਧ ਬੁੱਧੀ ਬਖਸ਼ਿਓ। ਸਾਰਾ ਦੇਸ਼ ਵੇਚ ਚੱਲਿਆ। ਤੁਸੀਂ ਸਾਰੇ ਪਰਿਵਾਰ ਨੇ ਆਪਣੀ ਕੁਰਬਾਨੀ ਦੇ ਕੇ, ਲਾਮਸਾਲ ਸ਼ਹੀਦੀਆਂ ਦੇ ਕੇ ਦੇਸ਼ ਨੂੰ ਬਚਾਇਆ ਸੀ। ਮਹਾਰਾਜ, ਇਹਨੂੰ ਬੀਜੇਪੀ ਸਰਕਾਰ ਨੂੰ ਸੁੱਧ ਬੁੱਧੀ ਬਖਸ਼ਿਓ। ਅਸੀਂ ਮਗਰੋਂ ਚੜ੍ਹਦੀ ਕਲਾ ਵਾਸਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ, ਮਗਰੋਂ ਪਰਿਵਾਰਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਨੂੰ ਹੌਸਲਾ ਦੇਣ ਵਾਸਤੇ, ਮੋਦੀ ਸਾਹਿਬ ਇਹ ਨਾ ਕਿਤੇ ਸਮਝੀ ਵੀ ਦਿੱਲੀ ਦੇ ਤਖਤ ਤੇ ਜਾ ਕੇ ਬਹਿ ਗਿਆ ਤੇ ਮਗਰੋਂ ਹੈ ਕੁੱਖ ਨਹੀਂ। ਅਸੀਂ ਹਰ ਸ਼ਹਿਰ, ਹਰ ਸ਼ਹਿਰ, ਹਰ ਪਿੰਡ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਇਦਾਂ ਹੀ ਕਾਫਲੇ ਬੰਨ੍ਹ ਕੇ ਰੋਜ਼ ਦੇ ਰੋਜ਼ ਮੁਜ਼ਾਹਰੇ ਕਰਾਂਗੇ, ਝੰਡੇ ਮਾਰਚ ਕਰਾਂਗੇ, ਤੇਰਾ ਜੀਣਾ ਹਰਾਮ ਕਰ ਦਾਂਗੇ। ਤੂੰ ਕਿਤੇ ਇਹ ਨਾ ਸੋਚੀ ਵੀ ਸਾਡੀ ਪੈਲੀ 'ਚ ਪੈਰ ਧਰ ਕੇ ਜੀਂਦਾ ਬਚੇਗਾ। ਆ ਅਟਾਰੀ ਦਾ ਬਾਰਡਰ ਖੋਲ ਦੇ, ਚੰਗਾ ਰਹੇਗਾ। ਇਹ ਅੰਬਾਨੀਆਂ ਅਡਾਨੀਆਂ ਨੂੰ ਅਟਾਰੀ ਦਾ ਬਾਰਡਰ ਖੋਲ ਕੇ ਦੇਣ ਲੱਗਾ, ਤੇਰੀਆਂ ਲੱਤਾਂ ਝਾੜ ਦਾਂਗੇ ਮੋਦੀਆ। ਇਹ ਸ਼ਹੀਦਾਂ ਦੇ ਪਹਿਰਾ ਦੇਣ ਵਾਲੇ ਸਿੰਘ ਆ, ਇਹ ਆਪਣੇ ਗੁਰੂ ਮਹਾਰਾਜ ਦੀ ਸੋਚ ਤੇ ਚੱਲਣ ਵਾਲੇ ਆ। ਜੇ ਸਾਡੇ ਵਾਸਤੇ ਸੱਤਰਾਂ ਸਾਲਾਂ ਤੋਂ ਬਾਰਡਰ ਨਹੀਂ ਨਾ ਖੁੱਲਿਆ, ਸਾਨੂੰ ਤਿੰਨ ਤਿੰਨ ਮਾਰਿਆ ਹੀ, ਸਾਡੇ ਪਰਿਵਾਰ, ਸਾਡੇ ਪਿਓ ਦਾਦੇ ਸੁਸਾਈਡ ਕਰਕੇ ਮਰ ਗਿਆ, ਤੇ ਅੰਬਾਨੀਆਂ ਅਡਾਨੀਆਂ ਨੂੰ ਬਾਰਡਰ ਨਹੀਂ ਖੋਲਣ ਦਿੰਦੇ। ਤੇਰੀ ਸੋਚ ਨਹੀਂ ਚੱਲਣ ਦੇਵਾਂਗੇ, ਇਹ ਮਨੁੱਖਤਾ ਦੇ ਮਨੁੱਖਤਾ ਦਾ ਘਾਣ ਨਹੀਂ ਕਰਨ ਦੇਵਾਂਗੇ। ਇਸ ਕਰਕੇ ਤੈਨੂੰ ਸਮਝਾਉਣਾ ਆ, ਹਜੇ ਵੀ ਸੁਧਰ ਜਾ। ਕਿਤੇ ਅੰਬਾਨੀਆਂ ਅਡਾਨੀਆਂ ਨੂੰ ਜਿਹੜੀ ਜ਼ਮੀਨਾਂ ਦੇਣ ਵਾਲੀ ਅਨਾਜ ਦੇਣ ਦੀ ਗੱਲ ਕਰਦਾ ਵਾਂ, ਭੁੱਲ ਜਾ। ਇਹ ਤੇਰੀਆਂ ਸੋਚਾਂ ਤੇ ਚੱਲਣ ਨਹੀਂ ਦੇਵਾਂਗੇ। ਸ਼ਹੀਦਾਂ ਦੇ ਪਹਿਰਾ, ਸ਼ਹੀਦਾਂ ਦੀ ਸੋਚ ਤੇ ਚੱਲਣ ਵਾਲੇ ਆ। ਗੁਰੂ ਮਹਾਰਾਜ ਨੂੰ ਆਖਣਾ ਆ ਵੀ ਇਹਨੂੰ ਸਮੱਤ ਬਖਸ਼ੀ, ਇਹਨੂੰ ਜਿੰਨੀ ਕਿ ਜਿੰਨੀ ਕਿ ਇਹ ਆਪਣਾ ਆਪਣੀ ਪਾਰਟੀ ਦਾ, ਅੰਬਾਨੀਆਂ ਅਡਾਨੀਆਂ ਦਾ ਨੁਕਸਾਨ ਕਰ ਗਿਆ, ਇੱਥੇ ਇਹਨੂੰ ਭੱਲ ਭੱਲ ਬਖਸ਼ੀ, ਗਾਂਹ ਇਹਨੂੰ ਵਧਣ ਨਾ ਦਈ। ਤਾਂ ਕਰਕੇ ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅਸੀਂ ਇਹਨੂੰ ਗਾਂਹ ਵਧਣ ਨਹੀਂ ਦੇਵਾਂਗੇ। ਅੱਜ ਕਰਕੇ ਚੜ੍ਹਦੀ ਕਲਾ ਵਾਸਤੇ ਹੀ ਝੰਡਾ ਮਾਰਚ ਕੱਢਣ ਡਏ ਆ ਜੀ।
ਕੱਲ੍ਹ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਵੱਲੋਂ ਨਰਿੰਦਰ ਮੋਦੀ ਦੇ ਅੱਗੇ ਪੰਪਲੇਟ ਲੈ ਕੇ ਕਿਹਾ ਗਿਆ ਸੀ ਕਿ ਬਿੱਲ ਰੱਦ ਕੀਤੇ ਜਾਣ। ਉਹਨਾਂ ਨੇ ਉਹਨਾਂ ਵੱਲ ਵੇਖਣਾ ਵੀ, ਮੋਦੀ ਨੇ ਭਗਵੰਤ ਮਾਨ ਵੱਲ ਵੇਖਣਾ ਵੀ ਸਹੀ ਸਮਝਿਆ।
ਵੇਖੋ ਵੇਖੋ ਹੰਕਾਰੀ ਹੰਕਾਰੀ ਆ ਉਹਦਾ, ਮੈਂ ਤੁਹਾਨੂੰ ਦੱਸਿਆ ਦਿਮਾਗੋਂ ਪੈਦਲ ਆ। ਜਿਹਦਾ ਦਿਮਾਗ ਹੀ ਨਹੀਂ ਹੈਗਾ, ਉਹਨੇ ਕਿਸੇ ਵੱਲ ਵਿਆ, ਉਹਨੇ ਪਰਜਾ ਵੱਲ ਨਹੀਂ ਵੇਖਣਾ। ਜਿੰਨਾ ਮਰਜ਼ੀ ਰੌਲਾ ਪਾ ਦਿਓ, ਇੱਕ ਮਹੀਨਾ ਹੋ ਗਿਆ ਸਾਨੂੰ ਦਿੱਲੀ 'ਚ ਬੈਠਿਆਂ ਨੂੰ, ਉਹ ਕਿਤੇ ਨਹੀਂ ਵੇਖਣ ਡਿਆ, ਕਿਸੇ ਵੱਲ ਨਹੀਂ ਵੇਖ ਵੇਖਣ ਡਿਆ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਵੀ ਮੋਦੀਆ ਸੰਭਲ ਜਾ, ਸੰਭਲ ਜਾ, ਜੇ ਵੀ ਚੰਗਾ ਹੀ। ਬੱਚਾ ਬੱਚਾ, ਬਜ਼ੁਰਗ ਕੀ, ਪਰਿਵਾਰਾਂ ਸਮੇਤ ਇੱਥੇ ਝੰਡੇ ਮਾਰਚ 'ਚ ਲੋਕ ਆਏ ਆ, ਦੁਕਾਨਦਾਰ ਕੀ, ਹਰ ਵਰਗ ਸਾਥ ਦੇਣ ਡਿਆ ਵਾ। ਹਰ ਵਰਗ ਦੀ ਜਿਹੜੀ ਲੜਾਈ ਬਣ ਗਈ ਆ, ਇਹ ਇਕੱਲੇ ਕਿਸਾਨ ਦੀ ਨਹੀਂ ਲੜਾਈ ਰਹਿ ਗਈ। ਮੋਦੀ ਨਾ ਸਮਝੂਗਾ, ਇਹਦੀ ਮੌਤ ਆਈ, ਇਹਨੇ ਨਾਲ ਆਪ ਤੇ ਮਰਨਾ ਹੀ ਮਰਨਾ, ਆਪਣੀ ਪਾਰਟੀ ਨੂੰ ਵੀ ਲੈ ਕੇ ਬਹਿ ਜਾਣਾ ਇਹਨੇ।
ਅੱਜ ਤੁਹਾਡੇ ਵੱਲੋਂ ਟਰੈਕਟਰ ਰੈਲੀ ਕੀਤੀ ਗਈ ਹੈ, ਕਿੱਥੋਂ ਕਿੱਥੋਂ ਹੁੰਦੀ ਜਾਏਗੀ?
ਵੇਖੋ, ਅਸੀਂ ਉੱਥੋਂ ਪਿੰਡਾਂ 'ਚੋਂ ਚੱਲੇ ਆ, ਪਿੰਡਾਂ 'ਚੋਂ ਚੱਲ ਕੇ ਅਸੀਂ ਬਾਹਰ ਆਪਣਾ ਜਿਹੜਾ ਸ਼ਹਿਰ ਦਾ ਬਾਈਪਾਸ ਹੁੰਦੀ, ਅਸੀਂ ਹੋਲੀ ਸਿਟੀ ਤੋਂ ਚੱਲੇ ਸੀ, ਉਹ ਚੱਲ ਕੇ ਆਪਣਾ ਕਚਹਿਰੀ ਥਾਣੀ ਹੋ ਕੇ ਹਾਲ ਬਾਜ਼ਾਰ ਚੱਲੇ। ਹਾਲ ਇੱਥੋਂ ਫਿਰ ਹਾਲ ਬਾਜ਼ਾਰੋਂ ਨਿਕਲ ਕੇ ਸ਼ਹਿਰ ਦਾ ਘੇਰਾ ਘੇਰਾ ਘੁੰਮ ਕੇ ਅਸੀਂ ਸ਼ਹਿਰ ਦਾ ਕੋਨਾ ਕੋਨਾ ਝੰਡਾ ਮਾਰਚ ਕਰਾਂਗੇ। ਇਦਾਂ ਹੀ ਦੂਜੇ ਤੀਜੇ ਦਿਨ ਕਰਦੇ ਰਵਾਂਗੇ ਜੀ।